ਕਰਨਲ ਬਾਠ ਦੇ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਮੋੜ ਆ ਗਿਆ ਹੈ। ਜਿਵੇਂ ਕਿ ਕਿਹਾ ਜਾ ਰਿਹਾ ਸੀ ਵੀ ਕਰਨਲ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਸੀ, ਪਹਿਲਾ ਨੰਬਰ ਨਾਮ ਆਉਂਦਾ ਸੀ ਇੰਸਪੈਕਟਰ ਰੌਣੀ ਦਾ, ਕਿ ਉਹਨਾਂ ਨੂੰ ਕੋਰਟ ਨੇ ਜ਼ਮਾਨਤ ਦੇ ਦਿੱਤੀ ਹੈ ਤੇ ਉਹ ਬਰੀ ਹੋ ਸਕਦੇ ਨੇ ਜਾਂ ਫਿਰ ਉਹ ਨਿਕਲ ਸਕਦੇ ਇਸ ਕੇਸ ਦੇ ਵਿੱਚੋਂ। ਤਾਂ ਹੁਣ ਜਿਹੜੀ ਖਬਰ ਤੁਸੀਂ ਸੁਣਨ ਜਾ ਰਹੇ ਹੋ, ਕਰਨਲ ਨੂੰ ਲੈ ਕੇ ਇੱਕ ਹਾਈ ਕੋਰਟ ਵੱਲੋਂ ਇੱਕ ਬਹੁਤ ਸਖਤ ਰਵੱਈਆ ਅਪਣਾਇਆ ਗਿਆ। ਯਾਨੀ ਉਹਨਾਂ ਦੀ ਪਤਨੀ ਦੇ ਮੂੰਹੋਂ ਤੁਹਾਨੂੰ ਇੱਕ ਐਸਾ ਬਿਆਨ ਸੁਣਾਵਾਂਗੇ ਕਿ ਜਿਹੜੇ ਇੰਸਪੈਕਟਰਾਂ ਨੇ ਯਾਨੀ ਕਰਨਲ ਸਾਹਿਬ ਦੇ ਉੱਤੇ ਹਮਲਾ ਕਰ ਦਿੱਤਾ ਸੀ, ਪੰਜਾਬ ਭਰ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ ਇਹ ਖਬਰ ਫੈਲ ਜਾਂਦੀ ਹੈ ਕਿ ਕਰਨਲ ਸਾਹਿਬ ਕੁੱਟੇ ਗਏ। ਔਰ ਦੂਜੇ ਪਾਸੇ ਨਾਨਕ ਸਿੰਘ ਐਸਐਸਪੀ, ਯਾਨੀ ਉਹਨਾਂ ਨੇ ਇੱਕ ਬਹੁਤ ਢਿੱਲ ਵਰਤੀ ਔਰ ਸਰਕਾਰ ਵੱਲੋਂ ਵੀ ਬਹੁਤ ਵੱਡੀ ਢਿੱਲ ਰਹੀ ਹੈ ਕਿ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਔਰ ਹੁਣ ਜਿਹੜੀ ਖਬਰ ਹੈ, ਇੱਕ ਤਾਂ ਕਰਨਲ ਬਾਠ ਨੂੰ ਲੈ ਕੇ ਹੈ ਔਰ ਦੂਜੀ ਖਬਰ ਜਿਹੜੀ ਕਾਂਸਟੇਬਲ ਲੇਡੀ ਚਿੱਟਾ ਵੇਚਣ ਵਾਲੀ ਅਮਨਦੀਪ ਕੌਰ ਬਠਿੰਡੇ ਵਾਲੀ, ਇਹਦਾ ਜਿਹੜਾ ਅੱਜ ਖੁਲਾਸਾ ਤੁਹਾਡੇ ਸਾਹਮਣੇ ਧਰਨਾ ਹੈ, ਉਹ ਹੈਰਾਨ ਕਰ ਦੇਣ ਵਾਲਾ ਹੈ। ਕਿਉਂ? ਕਿਉਂਕਿ ਅਕਸਰ ਤੁਸੀਂ ਸੁਣਿਆ ਕਿ ਚਿੱਟੇ ਦੇ ਨਾਲ ਨਾਲ ਬਹੁਤ ਵੱਡਾ ਵਪਾਰ ਇੱਕ ਹੋਰ ਵੀ ਚੱਲ ਰਿਹਾ ਸੀ, ਜਿਹਦੇ ਨਾਲ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਕਿਉਂਕਿ ਅਮਨਦੀਪ ਕੌਰ ਬਠਿੰਡੇ ਵਾਲੀ ਐਸੀ ਲੇਡੀ, ਮੈਨੂੰ ਐਂ ਲੱਗਦਾ ਵੀ ਪੁਲਿਸ ਦੇ ਵਿੱਚ ਸ਼ਾਇਦ ਹੀ ਕਿਤੇ ਇਹੋ ਜਿਹੀਆਂ ਔਰਤਾਂ ਹੋਣ, ਕਿਉਂਕਿ ਜਿਹੜੀ ਖਬਰ ਅੱਜ ਤੁਸੀਂ ਸੁਣੋਗੇ ਹੈਰਾਨ ਕਰ ਦੇਣ ਵਾਲੀ ਹੈ। ਔਰ ਪਹਿਲੀ ਖਬਰ ਤੁਹਾਨੂੰ ਮੈਂ ਕਰਨਲ ਦੀ ਜਿਹੜੀ ਘਰ ਵਾਲੀ ਹੈ, ਉਹਨਾਂ ਦੀ ਪਤਨੀ ਦੇ ਮੂੰਹੋਂ ਸੁਣਾਉਂਗਾ ਕਿ ਜਿਹੜੇ ਇੰਸਪੈਕਟਰ ਨੂੰ ਕਿਹਾ ਜਾ ਰਿਹਾ ਸੀ ਵੀ ਜ਼ਮਾਨਤ ਮਿਲ ਗਈ ਹੈ ਤੇ ਉਹ ਬਰੀ ਵੀ ਹੋ ਸਕਦੇ ਨੇ, ਯਾਨੀ ਕੇਸ ਦੇ ਵਿੱਚੋਂ ਨਿਕਲਣ ਦੀ ਉਹਨੇ ਕੋਸ਼ਿਸ਼ ਕੀਤੀ ਸੀ ਕਿ ਮੈਂ ਪਟੀਸ਼ਨ ਲਾ ਦਿੰਦਾ ਕਿ ਮੈਂ ਉਹ ਬੱਚਾ ਬਚਾਇਆ। ਜਿਹੜੇ ਐਨਕਾਊਂਟਰ ਦੇ ਵਿੱਚ ਬੰਦੇ ਨੂੰ ਮਾਰਿਆ ਜਾਂਦਾ ਹੈ, ਇੱਕ ਬੱਚੇ ਨੂੰ ਬਚਾਇਆ ਜਾਂਦਾ ਹੈ, ਤੇ ਬੱਚੇ ਨੂੰ ਬਚਾਉਣ ਵਾਲੇ ਦਾ ਨਾਮ ਨਿਕਲਦਾ ਰੌਣੀ, ਯਾਨੀ ਇੰਸਪੈਕਟਰ ਉਹੀ ਜਿਹੜੇ ਨੇ ਕਰਨਲ ਸਾਹਿਬ ਦੇ ਉੱਤੇ ਹਮਲਾ ਕੀਤਾ, ਚਾਰਾਂ ਦੇ ਵਿੱਚੋਂ ਵੀ ਮੌਜੂਦ ਸੀ। ਔਰ ਹੁਣ ਸੁਣ ਲਓ ਜਰਾ ਇਹਦੀ ਜਿਹੜੀ ਪਤਨੀ ਹੈ, ਔਰ ਹੁਣ ਇਹਦੀ ਪਤਨੀ ਕੀ ਕਹਿ ਰਹੀ ਹੈ ਇਹਨਾਂ ਬਾਰੇ, ਉਹ ਵੀ ਸੁਣ ਲਓ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੀ ਲੇਡੀ ਕਾਂਸਟੇਬਲ ਹੈ ਬਠਿੰਡੇ ਵਾਲੀ ਅਮਨਦੀਪ ਕੌਰ, ਉਹਦਾ ਇੱਕ ਬਹੁਤ ਵੱਡਾ ਖੁਲਾਸਾ ਤੁਹਾਡੇ ਸਾਹਮਣੇ ਧਰੂੰਗਾ, ਸੁਣੋ।
ਵੀ ਜਦੋਂ ਸਾਡਾ ਕੋਰਟ ਤੇ ਹਾਈ ਕੋਰਟ ਸੀ, ਉਦੋਂ ਵੀ ਮੈਂ ਤੁਹਾਨੂੰ ਇੱਕ ਗੱਲ ਕਹੀ ਸੀਗੀ, ਸਤਿਆਮੇਵ ਜਯਤੇ, ਕਿ ਸੱਤਿਆ ਨੂੰ ਇਨਸਾਫ ਕੋਰਟ ਤੇ ਹੀ ਮਿਲਦਾ ਹੈ। ਅੱਜ ਉਹ ਇਨਸਾਫ ਡਿਸਟ੍ਰਿਕਟ ਕੋਰਟ ਨੇ ਵੀ ਸਾਨੂੰ ਦਿੱਤਾ ਹੈ ਬਾਈ ਬੇਲ ਡਿਸਮਿਸ ਕਰਕੇ 2.5 ਘੰਟੇ ਦੀ ਬਹਿਸ ਤੋਂ ਬਾਅਦ। If the ਜੱਜ ਸਾਹਿਬ ਨੇ ਕੋਈ ਡਿਸੀਜਨ ਦਿੱਤਾ ਹੈ ਤੇ ਸੋਚ ਸਮਝ ਕੇ ਦਿੱਤਾ ਹੋਏਗਾ। I really respect the judiciary because they have stood by the truth and they are giving the right decisions. ਔਰ ਅੱਗੇ ਵੀ I have full faith in judiciary ਕਿ ਇਨਸਾਫ ਮਿਲੇਗਾ।
ਮੈਮ, ਜਦੋਂ ਸੈਕਿੰਡ ਸਾਡਾ ਜੋ ਬਹਿਸ ਹੋ ਰਹੀ ਸੀ, ਲੱਗਦਾ ਸੀਗਾ ਕਿ ਕਿਤੇ ਨਾ ਕਿਤੇ ਜਿਹੜੇ ਪੱਖ ਪੇਸ਼ ਕੀਤੇ ਜਾ ਰਹੇ ਸੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਸੀ? ਤੁਸੀਂ ਵੀ involvement
ਜੀ, ਪੱਖ ਦੇਖੋ, ਪੱਖ ਤੁਸੀਂ ਸਾਰੇ ਵੀ ਸੁਣ ਰਹੇ ਸੀਗੇ। ਉਸ ਪੱਖ ਵਿੱਚ ਬੇਲ ਦੇ ਕ੍ਰਾਈਮ, ਉਹ ਕਹਿੰਦੇ ਜੀ ਅਸੀਂ ਮਾਰਿਆ ਹੈ। ਕਿਸੇ ਨੂੰ ਮਾਰਨਾ, ਕੁੱਟਣਾ, ਬੇਹੋਸ਼ ਕਰਕੇ ਗੱਡੀ ਤੋਂ ਖਿੱਚ ਕੇ ਬਾਹਰ ਸੁੱਟ ਦੇਣੇ ਨੂੰ ਵੀ ਕਹਿੰਦੇ ਨੇ, ਮਤਲਬ ਬੇਹੋਸ਼ ਬੰਦੇ ਨੂੰ ਵੀ ਕੁੱਟਣਾ, ਲੱਤਾਂ ਹੱਥਾਂ ਨਾਲ, ਡੰਡਿਆਂ ਨਾਲ, ਤੇ ਉਸ ਨੂੰ ਕਹਿਣਾ ਕਿ ਇਹ ਤੇ ਬਹੁਤ ਮਾਈਲਡ ਕੁੱਟਿਆ। ਆਪੇ ਐਕਸੈਪਟ ਕਰ ਰਹੇ ਹਨ ਕਿ ਅਸੀਂ ਕੁੱਟਿਆ ਹੈ, ਮਗਰ ਉਹ ਮਾਈਲਡਨੈਸ ਕੀ ਹੁੰਦੀ ਹੈ? ਕਿਸੇ ਨੂੰ ਗੋਲੀ ਮਾਰ ਦੋ ਤੇ ਉਹੀਓ ਖਾਲੀ ਕੁੱਟਣਾ ਹੁੰਦਾ। ਪਰ ਜੀ ਗਨ, ਮਤਲਬ ਵੈਪਨਸ ਲੈ ਕੇ ਬੰਦੇ, ਤੁਸੀਂ ਅੱਗੇ ਟ੍ਰਾਇਲਸ ਤੇ ਆਣਗੇ ਜਦੋਂ ਵੀ, ਤੁਸੀਂ ਵੀਡੀਓ ਸਾਰਿਆਂ ਕੋਲ ਹੈਗੀ ਹੈ, ਉਹ ਵੀਡੀਓ ਨੂੰ ਧਿਆਨ ਨਾਲ ਦੇਖਿਓ, minute wise minute, you will see that they are, yeah, police, they are holding guns and ਢਾਬੇ ਵਾਲੇ ਨੂੰ, ਜਦੋਂ ਢਾਬੇ ਤੇ ਬੰਦਿਆਂ ਨੂੰ ਭਜਾ ਰਹੇ ਨੇ ਤੇ ਗਨ ਪਕੜ ਕੇ ਭਜਾ ਰਹੇ ਨੇ। ਮਤਲਬ they are evidence ਹੋਣ ਤੋਂ ਬਾਵਜੂਦ ਵੀ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਕੀ ਕੀਤਾ, ਮੈਨੂੰ ਦੱਸੋ। ਇਹ ਤੇ ਜਸਟਿਸ ਸਾਨੂੰ ਕੋਰਟ ਤੋਂ ਮਿਲਿਆ ਨਾ। ਇਹ ਜਸਟਿਸ ਉਸ ਦਿਨ ਮਿਲ ਜਾਂਦਾ ਅਗਰ 14 ਤਰੀਕ ਨੂੰ ਮੇਰੇ ਹਸਬੈਂਡ ਦੀ ਆਪਣੀ ਜਿਹੜਾ ਸਟੇਟਮੈਂਟ ਹੈ ਉਸ ਦੇ ਉੱਪਰ FIR ਕਰ ਦਿੱਤੀ ਜਾਂਦੀ। ਕਿੰਨੀ ਗੇਮਾਂ ਖੇਡੀਆਂ ਗਈਆਂ ਕਿ ASI ਜਾ ਕੇ ਢਾਬੇ ਵਾਲੇ ਕੋਲੋਂ ਸਟੇਟਮੈਂਟ ਲਿਖ ਕੇ, ਐਦਾਂ ਨਹੀਂ ਹੈ, ਉਹਨਾਂ ਨੇ ਬਿਲਕੁਲ ਲਿਖ ਕੇ ਦਿੱਤਾ ਕਿ ASI ਢਾਬੇ ਤੇ ਗਿਆ ਸੀ ਤੇ ਸਟੇਟਮੈਂਟ ਲਿਖ ਕੇ FIR ਦਰਜ ਹੋਈ ਹੈ। ਜਿਸ ਬੰਦੇ ਨੇ FIR ਦਿੱਤੀ ਹੈ, ਜਿਸਨੇ ਸਟੇਟਮੈਂਟ ਦਿੱਤੀ ਹੈ, ਉਸ ਤੇ ਬੇਸਿਸ ਤੇ ਨਹੀਂ ਹੋਈ ਹੈ ਜੀ। FIR ਤੇ ਜਾ ਕੇ, ਉੱਥੇ ਜਾ ਕੇ ਉਸ ਤੇ ਸਟੇਟਮੈਂਟ ਤੇ FIR ਕੀਤੀ ਹੈ। ਮਤਲਬ ਹਰ ਇੱਕ ਜਗ੍ਹਾ ਇੱਕ ਧੋਖੇਬਾਜ਼ੀ, ਧੋਖੇਬਾਜ਼ੀਆਂ ਤੋਂ ਥੱਕ ਕੇ, ਟੁੱਟ ਕੇ ਅਸੀਂ ਕੋਰਟ ਦਾ ਰਸਤਾ ਅਪਣਾਇਆ।
ਤਾਂ ਕਰਨਲ ਸਾਹਿਬ ਦੀ ਪਤਨੀ ਦਾ ਕਹਿਣਾ ਕਿ ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਯਾਨੀ ਪੂਰੇ ਸਿਸਟਮ ਤੋਂ ਅੱਕ ਕੇ ਕੋਰਟ ਦਾ ਰਸਤਾ ਤਾਂ ਅਪਣਾਉਣਾ ਹੀ ਪੈਂਦਾ, ਪਰ ਹਾਈ ਕੋਰਟ ਬੰਨੀਓਂ ਇੱਕ ਬਹੁਤ ਵੱਡੀ ਰਾਹਤ ਮਿਲੀ ਹੈ ਕਰਨਲ ਦੇ ਪਰਿਵਾਰ ਨੂੰ। ਔਰ ਦੂਜੀ ਖਬਰ ਚਿੱਟੇ ਵਾਲੀ ਜਿਹੜੀ ਕਾਂਸਟੇਬਲ ਹੈ, ਉਹਦੀ ਹੁਣ ਖਬਰ ਧਿਆਨ ਦੇ ਨਾਲ ਸੁਣ ਲੈਣਾ, ਕਿਉਂਕਿ ਇਹ ਖਬਰ ਦੇਣ ਵਾਲਾ ਕੌਣ ਹੈ, ਯਾਨੀ ਇਹਦੇ ਸ਼ੰਕੇ ਕਿਹੜੇ ਨੇ। ਬਹੁਤ ਵੱਡੀ ਖਬਰ ਹੈ, ਕਿਉਂਕਿ ਖਬਰ ਜਿਹੜੀ ਸੱਚ ਹੈ ਉਹ ਤਾਂ ਧਰਨੀ ਪੈਣੀ ਹੈ। ਬਿਨਾਂ ਵਰਦੀ ਤੋਂ, ਯਾਨੀ ਸੁਖਪਾਲ ਸਿੰਘ ਖਹਿਰਾ ਪੰਜਾਬ ਦੇ ਬਹੁਤ ਵੱਡੇ ਲੀਡਰ ਨੇ ਔਰ ਬਹੁਤ ਹੀ ਸੱਚੇ ਇਮਾਨਦਾਰ ਇਨਸਾਨ ਨੇ। ਸੁਖਪਾਲ ਸਿੰਘ ਖਹਿਰਾ ਬੰਨੀਓਂ ਇਹ ਗੱਲ ਕਹੀ ਜਾਂਦੀ ਹੈ ਕਿ ਭਾਈ ਇੱਕ ਆਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ, ਯਾਨੀ ਇਸ ਆਡੀਓ ਦੇ ਵਿੱਚ ਇੱਕ ਆਫੀਸਰ ਹੈ ਪੰਜਾਬ ਦੀ ਪੁਲਿਸ ਦਾ, ਉਹ ਇਹਨੂੰ ਯਾਨੀ ਅਸ਼ੰਕੇ ਨੇ, ਅਸ਼ੰਕੇ, ਸਿੱਧਾ ਨਹੀਂ ਕਹਿ ਸਕਦੇ, ਪੁਸ਼ਟੀ ਨਹੀਂ ਕਰ ਸਕਦੇ, ਲੇਕਿਨ ਵਿਵਾਦਾਂ ਦੇ ਵਿੱਚ ਹੈ। ਇਸ ਕਰਕੇ ਨਿਸ਼ਾਨਾ ਸਿੱਧਾ ਅਮਨਦੀਪ ਕੌਰ ਬਠਿੰਡੇ ਵਾਲੀ ਤੇ ਜਾਂਦਾ ਹੈ ਕਿ ਕਿਹਾ ਜਾ ਰਿਹਾ ਹੈ ਕਿ ਅੱਗੋਂ ਪੁਲਿਸ ਵਾਲਾ ਕਹਿ ਰਿਹਾ ਕਿ ਬਿਨਾਂ ਵਰਦੀ ਤੋਂ, ਯਾਨੀ ਬਿਨਾਂ ਯੂਨੀਫਾਰਮ ਤੋਂ ਮੈਨੂੰ ਜਲਦੀ ਜਲਦੀ ਆਪਣੀਆਂ ਤਸਵੀਰਾਂ ਭੇਜ, ਤੇ ਗਰੁੱਪ ਦੇ ਵਿੱਚ ਉਹ ਤੋਂ ਮੰਗਵਾ ਰਿਹਾ। ਯਾਨੀ ਵਜ੍ਹਾ ਕੀ ਹੈ, ਪਿੱਛੇ ਦਾ ਮਾਮਲਾ ਕੀ ਹੈ, ਕਿ ਉਹ ਅਮਨਦੀਪ ਕੌਰ ਤਾਂ ਨਹੀਂ ਜਾਂ ਅਮਨਦੀਪ ਕੌਰ ਦੇ ਨਾਲ ਕੋਈ ਮਾਮਲਾ ਤਾਂ ਨਹੀਂ ਜੁੜਿਆ? ਕਿਉਂਕਿ ਵਿਵਾਦਾਂ ਦੇ ਵਿੱਚ ਅਕਸਰ ਪੂਰੇ ਪੰਜਾਬ ਦਾ ਮੀਡੀਆ, ਹਿੰਦੁਸਤਾਨ ਦਾ ਮੀਡੀਆ ਇਹੀ ਖਬਰ ਚਲਾ ਰਿਹਾ ਕਿ ਅਮਨਦੀਪ ਕੌਰ ਬਠਿੰਡੇ ਵਾਲੀ ਚਿੱਟੇ ਦੇ ਸਮੇਤ ਫੜੀ ਜਾਂਦੀ ਹੈ ਕਾਲੀ ਥਾਰ ਦੇ ਵਿੱਚ।
ਤਾਂ ਹੁਣ ਜਿਹੜੀ ਇਹ ਆਡੀਓ ਹੈ, ਇਸ ਆਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੋਂ ਡਿਲੀਟ ਕਰਵਾਉਣ ਦਾ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਯਾਨੀ ਕੰਮ ਚੱਲ ਰਿਹਾ ਕਿ ਜਿੰਨੀਆਂ ਵੀ ਆਡੀਓ ਨੇ ਅਮਨਦੀਪ ਕੌਰ ਦੀਆਂ, ਇਹਨਾਂ ਨੂੰ ਡਿਲੀਟ ਕੀਤਾ ਜਾਵੇ। ਮਾਮਲਾ ਕੀ ਹੈ? ਇਹ ਤਾਂ ਪਹਿਲਾਂ ਵੀ ਲੋਕ ਕਹਿ ਰਹੇ ਆ ਕਿ ਬਹੁਤ ਸਾਰੇ ਉਹਦੇ ਤਾਰ ਜੁੜੇ ਹੋਏ ਨੇ, ਵੱਡੇ ਵੱਡੇ IPS ਆਫੀਸਰਾਂ ਦੇ ਨਾਲ ਜੁੜੇ ਹੋਏ ਨੇ। ਤਾਂ ਵੇਖਣ ਵਾਲੀ ਗੱਲ ਤਾਂ ਇਹ ਹੈ ਵੀ ਭਗਵੰਤ ਮਾਨ ਦੇ ਰਾਜ ਦੇ ਵਿੱਚ ਇੱਕ ਦਿਨ ਨਹੀਂ ਪੈਣਾ ਚਾਹੀਦਾ ਸੀ ਕਿ ਇਹਨਾਂ ਦੇ ਉੱਤੇ ਐਕਸ਼ਨ ਨਾ ਹੋਵੇ, ਕਿਉਂਕਿ ਇੱਕ ਪਾਸੇ ਉਹਨਾਂ ਦੇ ਅਫਸਰਾਂ ਦੁਆਰਾ ਬਹੁਤ ਵੱਡੀਆਂ ਵੱਡੀਆਂ ਘਟਨਾਵਾਂ ਨੂੰ ਅੰਜਾਮ ਦਿੱਤੇ ਜਾ ਰਹੇ ਨੇ ਔਰ ਫਿਰ ਉਹਨਾਂ ਦੇ ਉੱਤੇ ਐਕਸ਼ਨ ਨਹੀਂ ਹੁੰਦਾ, ਕੋਈ ਬੁਲਡੋਜ਼ਰ ਨਹੀਂ ਚੱਲਦਾ, ਸਿਰਫ ਸੀਐਮ ਮਾਨ ਕਹਿ ਦਿੰਦੇ ਨੇ। ਪਰ ਹਾਲੇ ਤੱਕ ਸਾਡੇ ਮੁੱਖ ਮੰਤਰੀ ਨੇ ਬਹੁਤ ਵੱਡਾ ਐਕਸ਼ਨ ਤਾਂ ਨਹੀਂ ਲਿਆ। ਔਰ ਦੂਸਰੇ ਪਾਸੇ ਇਹਨਾਂ ਦਾ ਇੱਕ ਸਰਪੰਚ ਹੈ ਆਮ ਆਦਮੀ ਪਾਰਟੀ ਦਾ, ਜਿਹੜਾ ਇੱਕ ਇੰਸਪੈਕਟਰ ਦੇ ਉੱਤੇ ਗੋਲੀ ਚਲਾ ਕੇ ਉਹਨੂੰ ਮਾਰ ਵੀ ਦਿੰਦਾ ਹੈ। ਤਾਂ ਫੇਰ ਇੱਥੇ ਪੰਜਾਬ ਦੀ ਪੁਲਿਸ ਔਰ ਪੰਜਾਬ ਦੀ ਸਰਕਾਰ ਨਾਕਾਮ ਪੈਂਦੀ ਨਜ਼ਰ ਆਉਂਦੀ ਹੈ। ਤਾਂ ਬੀਤੇ ਦਿਨੀ ਇੱਕ ਫਰੀਦਕੋਟ ਦੇ ਪਿੰਡ ਦੇ ਵਿੱਚ ਹੁਣ ਇੱਕ ਜਿਹੜਾ ਕਿ ਝਾੜੂ ਵਾਲਿਆਂ ਦਾ ਇੱਕ ਸਰਪੰਚ ਹੈ, ਉਹਦੇ ਵੀ ਗੋਲੀ ਲੱਗੀ ਹੈ, ਉਹਨੂੰ ਵੀ ਕਿਸੇ ਨੇ ਗੋਲੀ ਮਾਰ ਦਿੱਤੀ ਹੈ। ਤਾਂ ਉਹਦੀ ਹਾਲਤ ਗੰਭੀਰ ਸੀ, ਮੈਂ ਕੱਲ ਵੀ ਦੱਸਿਆ ਸੀ, ਕਿਉਂਕਿ ਇਹ ਗੱਲਾਂ ਦੱਸਣੀਆਂ ਬੜੀਆਂ ਜ਼ਰੂਰੀ ਨੇ। ਪੰਜਾਬ ਚਾਹੁੰਦਾ ਹੈ, ਪੰਜਾਬ ਦੀ ਜਨਤਾ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣੀ ਰਵੇ, ਪਰ ਜਿਹੜੀ ਝਾੜੂ ਵਾਲਿਆਂ ਦੀ ਸਰਕਾਰ ਹੈ, ਇਹ ਡਿੱਗ ਚੁੱਕੀ ਹੈ, ਇਹ ਮਿਟ ਚੁੱਕੀ ਹੈ, ਕਿਉਂਕਿ ਆਉਣ ਵਾਲੇ 27 ਦੇ ਵਿੱਚ ਝਲਕ ਕਿਹੜੀ ਹੈ? ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੇ ਲੋਕ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਆ। ਤੇ ਮੈਂ ਤੁਹਾਡੀ ਰਾਏ ਜਾਣਨਾ ਚਾਹੁੰਦਾ ਪੰਜਾਬ ਦੇ ਲੋਕਾਂ ਦੀ, ਜਿੰਨੇ ਸਾਡੇ ਭੈਣ ਭਰਾ, ਤੁਸੀਂ ਆਪਣੀ ਰਾਏ ਜ਼ਰੂਰ ਲਿਖਣੀ ਆ। ਔਰ ਇੱਕ ਹੋਰ ਬਹੁਤ ਵੱਡਾ ਮੈਸੇਜ ਆ ਜਿਹੜਾ ਅੱਜ ਦੀ ਤਾਜ਼ਾ ਅਪਡੇਟ ਹੈ। ਗੁਰੂਆਂ ਦੀ ਧਰਤੀ ਦੇ ਉੱਤੇ ਤਲਵੰਡੀ ਸਾਬੋ, ਯਾਨੀ ਪਾਣੀਆਂ ਦੇ ਵਹਿਣ ਨੂੰ ਲੈ ਕੇ ਤੁਰੇ ਲੱਖਾ ਸਿੰਘ ਸਿਧਾਣਾ, ਅਮਿਤੋਜ ਸਿੰਘ ਮਾਨ, ਬਹੁਤ ਸਾਰੇ ਹੋਰ ਪੰਜਾਬ ਦੇ ਸਮਾਜ ਸੇਵੀ ਸਾਡੇ ਨੌਜਵਾਨ। ਤਾਂ ਅੱਜ ਤਲਵੰਡੀ ਸਾਬੋ ਦੀ ਧਰਤੀ ਦੇ ਉੱਤੇ ਇੱਕ ਬਹੁਤ ਵੱਡਾ ਐਲਾਨ ਕੀਤਾ ਜਾਊਗਾ ਪਾਣੀਆਂ ਦੇ ਮੁੱਦੇ ਨੂੰ ਲੈ ਕੇ, ਸਾਡੀ ਮਾਂ ਬੋਲੀ ਦੇ ਮੁੱਦੇ ਨੂੰ ਲੈ ਕੇ, ਬਹੁਤ ਸਾਰੇ ਮੁੱਦੇ ਨੇ। ਅਕਸਰ ਤੁਸੀਂ ਵੇਖਿਆ ਵੀ ਲੱਖਾ ਸਿੰਘ ਸਿਧਾਣਾ ਪੰਜਾਬ ਪ੍ਰਤੀ, ਪੰਜਾਬ ਦੇ ਲੋਕਾਂ ਪ੍ਰਤੀ, ਸਾਡੇ ਹੱਕਾਂ ਪ੍ਰਤੀ ਬੋਲਦੇ ਰਹਿੰਦੇ ਨੇ। ਔਰ ਸਾਡੀ ਅਪੀਲ ਹੈ ਕਿ ਜਿੰਨੇ ਸਾਡੇ ਪੰਜਾਬ ਦੇ ਲੋਕ ਪਹੁੰਚ ਸਕਦੇ ਨੇ, ਵੱਧ ਤੋਂ ਵੱਧ ਜਿਹੜਾ ਕਿ ਤਲਵੰਡੀ ਸਾਬੋ ਪਹੁੰਚਣ ਦੀ ਤੁਸੀਂ ਆਪਣੀ ਆਪਣੀ ਕੋਸ਼ਿਸ਼ ਕਰਨੀ ਹੈ, ਤਾਂ ਕਿ ਹਰ ਇੱਕ ਪੰਜਾਬੀ ਦਾ ਇਹਦੇ ਵਿੱਚ ਯੋਗਦਾਨ ਪਵੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਇਸ ਵੀਡੀਓ ਨੂੰ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਬੈਲ ਦੀ ਘੰਟੀ ਨੂੰ ਆਲ ਤੇ ਕਰ ਲੈਣਾ। ਬਹੁਤ ਧੰਨਵਾਦ।